ਫਿਰ ਐਮਪੀ ਬਣਾਇਆ ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ ਡੂਢ ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸੰਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਥੇ ਲਈ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ ਪੰਜ ਸਾਲ ਤਾਂ ਪੱਕੇ, ਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ, ਪੈਂਤੀ ਸਾਲ ਕਿੱਥੇ ਸੀਗਾ ਜਦੋਂ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ। ਕਿਹੜੀ ਪਾਰਟੀ? ਅੰਮ੍ਰਿਤਪਾਲ ਜੀ ਵਾਲੀ। ਐਵੇਂ ਇਹ ਆਏ ਸੀ ਪਹਿਲਾਂ। ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਹੈ ਬਈ, ਇਹ ਬਦਲਣਗੇ ਪੰਜਾਬ। ਬਦਲਤਾ। ਅਕਾਲੀ ਕਾਂਗਰਸ ਲਾਏ, ਇਹ ਲਿਆਂਦੇ, ਹੁਣ ਇਹ ਲਿਆਇਓ। ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਯਾਰ। ਇੱਕ ਤਾਂ ਤਿੰਨ ਵਾਰੀ ਦਾ ਬਣਿਆ ਹੋਇਆ ਐਮਐਲਏ ਹੈ, ਉਹ ਵਾਪਸ ਹੁਣ ਦੂਜੀ ਪਾਰਟੀ ਚ ਆ ਗਿਆ। ਜਿਹੜਾ ਉਹਨੇ ਤਿੰਨ ਵਾਰੀਆਂ ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ। ਪਹਿਲਾਂ ਹੀ ਚਿੱਟਾ ਲੈ ਕੇ ਆਏ ਸੀ ਇਹ ਸਾਰੇ ਮਾਫੀਆ, ਸੁਖਬੀਰ ਬਾਦਲ ਦੇ ਰਾਜ ਚ ਆਏ ਸੀ। ਬੱਸ ਮਾਫੀਆ, ਚਿੱਟਾ ਮਾਫੀਆ, ਰੇਤ ਮਾਫੀਆ, ਇਹ ਸਾਰਾ ਮਾਫੀਆ ਉਦੋਂ ਆਇਆ ਸੀ, ਗੈਂਗਸਟਰ। ਸੋ ਚਾਰ ਸੀਟਾਂ ਤੇ ਪਹਿਲਾਂ ਅਕਾਲੀ ਦਲ ਨਹੀਂ ਲੜਿਆ ਸੀਗਾ, ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ? ਪਰ ਮੈਨੂੰ ਲੱਗਦਾ ਇੱਕ ਨਵਾਂ ਰਿਵਾਜ ਪਾਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ? ਇੱਕ ਭਾਈ ਸਾਹਿਬ ਜਿਹੜੇ ਹੈ ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ। ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸ ਕਾ ਕਾਮ ਉਸੀ ਕੋ ਸਾਜੇ। ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ। ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ, ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ?